ਦੇਖੋ, ਇੱਕ ਮੋਨੋ ਟ੍ਰੇਨ ਜੋ ਕਿ ਅਚਾਨਕ ਹੀ ਕਿਵੇਂ ਫਸ ਜਾਂਦੀ ਹੈ ਤੇ ਇਸ ਟ੍ਰੇਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੈਸੇਂਜਰ, 200 ਪੈਸੇਂਜਰ ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਸਵਾਰ ਹੁੰਦੇ ਨੇ। ਇਹ ਮੋਨੋ ਰੇਲ ਹੈ ਜੋ ਕਿ ਅਚਾਨਕ ਹੀ ਜਦੋਂ ਮੁੜਨ ਲੱਗਦੀ ਹੈ ਤਾਂ ਫਸ ਜਾਂਦੀ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਦੋ ਸਟੇਸ਼ਨਾਂ ਦੇ ਵਿਚਾਲੇ ਇਹ ਫਸਦੀ ਹੈ ਤੇ 200 ਦੇ ਕਰੀਬ ਜਿਹੜੇ ਯਾਤਰੀ ਇਸ ਦੇ ਵਿੱਚ ਸਵਾਰ ਹੁੰਦੇ ਨੇ। ਅੰਦਰ ਬੈਠੇ ਲੋਕਾਂ ਦਾ ਸਾਹ ਗੁੰਮ ਹੋ ਜਾਂਦਾ ਹੈ ਤੇ ਉਹਨਾਂ ਦੀ ਜਾਨ ਤਾਂ ਮੰਨੋ ਮੁੱਠੀ ਦੇ ਵਿੱਚ ਆ ਜਾਂਦੀ ਹੈ। ਜਿਵੇਂ ਇਹ ਤਸਵੀਰਾਂ ਵਾਇਰਲ ਹੋਈਆਂ, ਹਾਲਾਂਕਿ ਇਸ ਦੇ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ, ਜਿਸ ਦੇ ਵਿੱਚ ਬੱਚੇ, ਬਜ਼ੁਰਗ, ਮਹਿਲਾਵਾਂ ਹਰ ਕੋਈ ਇਸ ਰੇਲ ਦੇ ਵਿੱਚ ਸਵਾਰ ਸੀ। ਤੇ ਜਿਵੇਂ ਹੀ ਇਹ ਰੇਲ ਤੁਸੀਂ ਵੇਖ ਸਕਦੇ ਹੋ ਕਿ ਮੁੜਨ ਲੱਗਦੀ ਤਾਂ ਅਚਾਨਕ ਹੀ ਦੋ ਸਟੇਸ਼ਨਾਂ ਦੇ ਵਿਚਾਲੇ ਸਟਕ ਹੋ ਜਾਂਦੀ ਹੈ, ਜਿਸ ਦੇ ਚਲਦਿਆਂ ਲੋਕਾਂ ਦੀ ਤਾਂ ਜਾਨ ਮੁੱਠੀ ਦੇ ਵਿੱਚ ਆ ਜਾਂਦੀ ਹੈ। ਹਾਲਾਂਕਿ ਉਸ ਤੋਂ ਬਾਅਦ ਮੌਕੇ ਤੇ ਪ੍ਰਸ਼ਾਸਨ ਪਹੁੰਚੇ ਤੇ ਮਸਾਂ ਸਾਰੇ ਪੈਸੇਂਜਰਸ ਨੂੰ ਇਸ ਟ੍ਰੇਨ ਦੇ ਵਿੱਚੋਂ ਹੇਠਾਂ ਉਤਾਰਿਆ ਗਿਆ।
ये देखो, ये देखो किधर भाग रहा है। ये बोलता है ड्राइवर गाड़ी में बैठूंगा ही नहीं उसमें।
ਦੇਖੋ, ਇੱਕ ਮੋਨੋ ਟ੍ਰੇਨ ਜੋ ਕਿ ਅਚਾਨਕ ਹੀ ਕਿਵੇਂ ਫਸ ਜਾਂਦੀ ਹੈ ਤੇ ਇਸ ਟ੍ਰੇਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੈਸੇਂਜਰ, 200 ਪੈਸੇਂਜਰ ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਸਵਾਰ ਹੁੰਦੇ ਨੇ। ਇਹ ਮੋਨੋ ਰੇਲ ਹੈ ਜੋ ਕਿ ਅਚਾਨਕ ਹੀ ਜਦੋਂ ਮੁੜਨ ਲੱਗਦੀ ਹੈ ਤਾਂ ਫਸ ਜਾਂਦੀ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਦੋ ਸਟੇਸ਼ਨਾਂ ਦੇ ਵਿਚਾਲੇ ਇਹ ਫਸਦੀ ਹੈ ਤੇ 200 ਦੇ ਕਰੀਬ ਜਿਹੜੇ ਯਾਤਰੀ ਇਸ ਦੇ ਵਿੱਚ ਸਵਾਰ ਹੁੰਦੇ ਨੇ। ਅੰਦਰ ਬੈਠੇ ਲੋਕਾਂ ਦਾ ਸਾਹ ਗੁੰਮ ਹੋ ਜਾਂਦਾ ਹੈ ਤੇ ਉਹਨਾਂ ਦੀ ਜਾਨ ਤਾਂ ਮੰਨੋ ਮੁੱਠੀ ਦੇ ਵਿੱਚ ਆ ਜਾਂਦੀ ਹੈ। ਜਿਵੇਂ ਇਹ ਤਸਵੀਰਾਂ ਵਾਇਰਲ ਹੋਈਆਂ, ਹਾਲਾਂਕਿ ਇਸ ਦੇ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ, ਜਿਸ ਦੇ ਵਿੱਚ ਬੱਚੇ, ਬਜ਼ੁਰਗ, ਮਹਿਲਾਵਾਂ ਹਰ ਕੋਈ ਇਸ ਰੇਲ ਦੇ ਵਿੱਚ ਸਵਾਰ ਸੀ। ਤੇ ਜਿਵੇਂ ਹੀ ਇਹ ਰੇਲ ਤੁਸੀਂ ਵੇਖ ਸਕਦੇ ਹੋ ਕਿ ਮੁੜਨ ਲੱਗਦੀ ਤਾਂ ਅਚਾਨਕ ਹੀ ਦੋ ਸਟੇਸ਼ਨਾਂ ਦੇ ਵਿਚਾਲੇ ਸਟਕ ਹੋ ਜਾਂਦੀ ਹੈ, ਜਿਸ ਦੇ ਚਲਦਿਆਂ ਲੋਕਾਂ ਦੀ ਤਾਂ ਜਾਨ ਮੁੱਠੀ ਦੇ ਵਿੱਚ ਆ ਜਾਂਦੀ ਹੈ। ਹਾਲਾਂਕਿ ਉਸ ਤੋਂ ਬਾਅਦ ਮੌਕੇ ਤੇ ਪ੍ਰਸ਼ਾਸਨ ਪਹੁੰਚੇ ਤੇ ਮਸਾਂ ਸਾਰੇ ਪੈਸੇਂਜਰਸ ਨੂੰ ਇਸ ਟ੍ਰੇਨ ਦੇ ਵਿੱਚੋਂ ਹੇਠਾਂ ਉਤਾਰਿਆ ਗਿਆ।
ये देखो, ये देखो किधर भाग रहा है। ये बोलता है ड्राइवर गाड़ी में बैठूंगा ही नहीं उसमें।
ਦੇਖੋ, ਇੱਕ ਮੋਨੋ ਟ੍ਰੇਨ ਜੋ ਕਿ ਅਚਾਨਕ ਹੀ ਕਿਵੇਂ ਫਸ ਜਾਂਦੀ ਹੈ ਤੇ ਇਸ ਟ੍ਰੇਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੈਸੇਂਜਰ, 200 ਪੈਸੇਂਜਰ ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਸਵਾਰ ਹੁੰਦੇ ਨੇ। ਇਹ ਮੋਨੋ ਰੇਲ ਹੈ ਜੋ ਕਿ ਅਚਾਨਕ ਹੀ ਜਦੋਂ ਮੁੜਨ ਲੱਗਦੀ ਹੈ ਤਾਂ ਫਸ ਜਾਂਦੀ ਹੈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਦੋ ਸਟੇਸ਼ਨਾਂ ਦੇ ਵਿਚਾਲੇ ਇਹ ਫਸਦੀ ਹੈ ਤੇ 200 ਦੇ ਕਰੀਬ ਜਿਹੜੇ ਯਾਤਰੀ ਇਸ ਦੇ ਵਿੱਚ ਸਵਾਰ ਹੁੰਦੇ ਨੇ। ਅੰਦਰ ਬੈਠੇ ਲੋਕਾਂ ਦਾ ਸਾਹ ਗੁੰਮ ਹੋ ਜਾਂਦਾ ਹੈ ਤੇ ਉਹਨਾਂ ਦੀ ਜਾਨ ਤਾਂ ਮੰਨੋ ਮੁੱਠੀ ਦੇ ਵਿੱਚ ਆ ਜਾਂਦੀ ਹੈ। ਜਿਵੇਂ ਇਹ ਤਸਵੀਰਾਂ ਵਾਇਰਲ ਹੋਈਆਂ, ਹਾਲਾਂਕਿ ਇਸ ਦੇ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ, ਜਿਸ ਦੇ ਵਿੱਚ ਬੱਚੇ, ਬਜ਼ੁਰਗ, ਮਹਿਲਾਵਾਂ ਹਰ ਕੋਈ ਇਸ ਰੇਲ ਦੇ ਵਿੱਚ ਸਵਾਰ ਸੀ। ਤੇ ਜਿਵੇਂ ਹੀ ਇਹ ਰੇਲ ਤੁਸੀਂ ਵੇਖ ਸਕਦੇ ਹੋ ਕਿ ਮੁੜਨ ਲੱਗਦੀ ਤਾਂ ਅਚਾਨਕ ਹੀ ਦੋ ਸਟੇਸ਼ਨਾਂ ਦੇ ਵਿਚਾਲੇ ਸਟਕ ਹੋ ਜਾਂਦੀ ਹੈ, ਜਿਸ ਦੇ ਚੱਲਦਿਆਂ ਲੋਕਾਂ ਦੀ ਤਾਂ ਜਾਨ ਮੁੱਠੀ ਦੇ ਵਿੱਚ ਆ ਜਾਂਦੀ ਹੈ। ਹਾਲਾਂਕਿ ਉਸ ਤੋਂ ਬਾਅਦ ਮੌਕੇ ਤੇ ਪ੍ਰਸ਼ਾਸਨ ਪਹੁੰਚੇ ਤੇ ਮਸਾਂ ਸਾਰੇ ਪੈਸੇਂਜਰਸ ਨੂੰ ਇਸ ਟ੍ਰੇਨ ਦੇ ਵਿੱਚੋਂ ਹੇਠਾਂ ਉਤਾਰਿਆ ਗਿਆ।
ये देखो, ये देखो किधर भाग रहा है। ये बोलता है ड्राइवर तो गाड़ी में बैठूंगा ही नहीं उसमें।